ਅੱਜ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਸਮਰਾਲਾ ਇਲਾਕੇ ਵਿੱਚ ਕਾਸੋ ਆਪਰੇਸ਼ਨ ਤਹਿਤ ਛਾਪੇਮਾਰੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਦੇ ਪਹਿਲੇ ਐਨਡੀਪੀਐਸ ਦੇ ਪਰਚੇ ਹੋ ਚੁੱਕੇ ਹਨ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਸਰਚ ਆਪਰੇਸ਼ਨ ਸਵੇਰੇ 8 ਵਜੇ ਤੋਂ ਸ਼ੁਰੂ ਕੀਤਾ ਗਿਆ ਹੈ, ਜੋ ਕਿ ਸਮਰਾਲੇ ਤੇ ਮਾਛੀਵਾੜਾ ਦੇ ਵੱਖ-ਵੱਖ ਇਲਾਕਿਆਂ 'ਚ ਹੋਇਆ।
ਤੇ ਅੱਜ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਐਸੀ ਵੱਲੋਂ ਤੇ ਮਾਨਯੋਗ ਸਾਡੇ ਹੋਰ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ ਆਪਰੇਸ਼ਨ ਜਿਹੜਾ ਆ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀਆਂ ਅੱਡ ਅੱਡ ਟੀਮਾਂ ਬਣਾ ਕੇ ਚੱਲ ਰਿਹਾ। ਜਿੰਨੇ ਵੀ ਸਾਬਕਾ ਜਿਹੜੇ ਆ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਆ ਜਾਂ ਐਨਡੀਪੀਐਸ ਦਾ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ। ਸਵੇਰ ਦੀ ਸਾਡੀ ਜਿਹੜੀ 8 ਵਜੇ ਦੀ ਇਹ ਸਰਚ ਆਪਰੇਸ਼ਨ ਚੱਲ ਰਿਹਾ ਤੇ ਜਿਹੜੀ ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ। ਤੁਹਾਡੇ ਜਰੀਏ ਮੈਂ ਫਿਰ ਦੁਬਾਰਾ ਇਹਨਾਂ ਨੂੰ ਤਾੜਨਾ ਦੇਣੀ ਚਾਹੁੰਦਾ, ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ, ਸੌਦਾਗਰ ਹੈ, ਕਿਉਂਕਿ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜੀ ਇਹਨਾਂ ਦੀ ਪ੍ਰਾਪਰਟੀ ਆ, ਪ੍ਰਾਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੁੱਕ ਕੀਤਾ ਜਾਊਗਾ, ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਊਗਾ।
ਸਰ ਜੀ, ਹੁਣ ਤੱਕ ਕਿੰਨੀਆਂ ਥਾਵਾਂ ਤੇ ਆਪਰੇਸ਼ਨ ਕਰ ਚੁੱਕੇ ਹੋ ਸਰਚ ਆਪਰੇਸ਼ਨ?
ਹੁਣ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸਰਚ ਆਪਰੇਸ਼ਨ ਹੋ ਲਿਆ ਤੇ ਹੋਰ ਵੀ ਅਸੀਂ ਜਿਹੜਾ 6-7 ਜਗ੍ਹਾ ਤੇ ਕਰ ਰਹੇ।
ਕੋਈ ਸਰ, ਇਹ ਸਰਚ ਆਪਰੇਸ਼ਨ ਦੇ ਅਧੀਨ ਕੋਈ ਰਿਕਵਰੀ ਵਗੈਰਾ, ਕੋਈ ਐਨਡੀਪੀਐਸ ਐਕਟ ਦੇ ਕੋਈ ਮੁਲਾਜ਼ਮ ਫੜਿਆ ਵੀ ਗਿਆ ਕੋਈ ਦੋਸ਼ੀ?
ਤੇ ਹਜੇ ਸਾਡਾ ਕੰਟੀਨਿਊ ਆ। ਹਜੇ ਜਿਹੜਾ ਅਸੀਂ ਸਾਡੇ ਐਸਐਚਓ ਮਾਛੀਵਾੜਾ ਦੂਜੇ ਪਾਸੇ ਲੱਗੇ ਹੋਏ ਆ। ਜਿਹੜੀ ਵੀ ਰਿਕਵਰੀ ਹੋਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਠੀਕ।